ਆਹ ਵੇਖ ਲਓ, ਜਿਹੜੇ ਪਾਣੀ ਦੇ ਵਿੱਚ ਆਪਣੀਆਂ ਚੀਜ਼ਾਂ ਨੂੰ ਵਿਸਰਜਨ ਕਰਦੇ ਨੇ, ਉਸ ਤੋਂ ਬਾਅਦ ਆਹ ਹਾਲ ਹੁੰਦਾ ਹੈ। ਇੱਧਰ ਆਹ ਵੇਖ ਸਕਦੇ ਹੋ, ਜਿਸ ਨੂੰ ਲੋਕਾਂ ਨੇ ਇਹ ਸੋਚ ਕੇ ਸੁੱਟਿਆ ਹੋਇਆ ਹੈ ਕਿ ਖਰੇ ਵਿਸਰਜਨ ਹੋ ਗਿਆ। ਇੱਧਰ ਬਾਬਾ ਬਾਲਕ ਨਾਥ ਦੀ ਤਸਵੀਰ ਪਈ ਹੈ, ਇੱਧਰ ਆਹ ਦੇਖ ਸਕਦੇ ਹੋ ਗਣੇਸ਼ ਭਗਵਾਨ ਦੀ ਤਸਵੀਰ ਪਈ ਹੈ। ਜਿਸ ਭਗਵਾਨ ਨੂੰ ਆਪਣੀ ਕਾਮਨਾ ਦੱਸਦੇ ਹਾਂ, ਜਿਸ ਭਗਵਾਨ ਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਘਰ 'ਚ ਬਰਕਤ ਲੈ ਕੇ ਆਈਂ, ਸੁੱਖ ਸ਼ਾਂਤੀ ਲੈ ਕੇ ਆਵੀਂ, ਸਾਡੇ ਘਰ ਦਾ ਜੋ ਹੈ ਉਹ ਗੁਜ਼ਾਰਾ ਵਧੀਆ ਹੋਵੇ, ਪਰ ਉਸੇ ਘਰ ਦੇ ਵਿੱਚੋਂ ਅਸੀਂ ਆਪਣੇ ਦੇਵੀ ਦੇਵਤਾਵਾਂ ਨੂੰ ਜੋ ਹੈ ਸੁੱਟ ਦਿੰਦੇ ਹਾਂ, ਉਹ ਵੀ ਇਸ ਤਰੀਕੇ ਦੇ ਨਾਲ। ਜਿਸ ਥਾਂ ਤੇ ਦੇਖ ਸਕਦੇ ਹੋ ਦੇਵੀ ਦੇਵਤਾਵਾਂ ਦੀਆਂ ਫੋਟੋਆਂ ਨੇ, ਉਸ ਥਾਂ ਤੇ ਗੋਹਾ ਪਿਆ ਏ, ਉਸ ਥਾਂ ਤੇ ਗੋਹਾ ਸੁੱਟਿਆ ਹੋਇਆ ਏ। ਉਹ ਦੇਖੋ, ਕੁਝ ਲੋਕ ਨੇ, ਅਮਨ, ਤਸਵੀਰਾਂ ਦਿਖਾਓ ਕਿ ਇਹ ਪੂਜਾ ਪਾਠ ਕਰਕੇ ਜਾ ਰਹੇ ਨੇ, ਹਨਾ। ਅਸੀਂ ਸਤਲੁਜ ਦਰਿਆ ਤੇ ਖੜੇ ਹਾਂ, ਜਿੱਥੇ ਪਾਣੀ ਤਾਂ ਸੁੱਕਾ ਨਜ਼ਰ ਆਏਗਾ, ਪਰ ਇੱਥੇ ਕੀਤਾ ਧੂਪ ਬੱਤੀ, ਇੱਥੇ ਸੁੱਟਿਆ ਪੂਜਾ ਪਾਠ ਦਾ ਸਮਾਨ ਉਹ ਸਾਫ਼ ਨਜ਼ਰ ਆਏਗਾ। ਇੱਥੇ ਸਿਰਫ ਇਹ ਸਮਾਨ ਨਹੀਂ ਆ ਰਿਹਾ, ਜਿਸ ਥਾਂ ਤੇ ਸਾਰੀਆਂ ਚੀਜ਼ਾਂ ਸੁੱਟੀਆਂ ਹੋਈਆਂ ਨੇ, ਉੱਥੇ ਕਿਸੇ ਨੇ ਪੋਟੀ ਕੀਤੀ ਹੋਈ ਹੈ, ਕਿਸੇ ਨੇ ਇੱਥੇ ਪੂਜਾ ਪਾਠ ਕੀਤਾ ਹੋਇਆ। ਮਤਲਬ ਸਤਲੁਜ ਦਰਿਆ ਜੋ ਸਾਡਾ ਪਾਣੀ ਹੈ, ਉਹ ਤਾਂ ਤੁਹਾਨੂੰ ਇੱਥੇ ਸਿਰਫ ਰੇਤਾ ਨਜ਼ਰ ਆਉਂਦਾ ਆਏਗਾ, ਪਰ ਇੱਥੇ ਸਾਰੇ ਪਾਸੇ ਜੇ ਮੈਂ ਕੈਮਰਾ ਘੁਮਾਵਾਂ ਤੇ ਅਮਨ, ਕੈਮਰਾ ਘੁਮਾ ਕੇ ਤੁਸੀਂ ਦਿਖਾਓ ਕਿ ਇੱਥੇ ਲੋਕ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਆ ਕੇ ਸਤਲੁਜ ਦਰਿਆ ਦੇ ਵਿੱਚ ਆਪਣੀ ਇੱਥੇ ਪੂਜਾ ਪਾਠ ਕਰ ਰਹੇ ਨੇ ਜਾਂ ਜੋ ਕਰ ਰਹੇ ਨੇ। ਪਰ ਇੱਥੇ ਦੀਆਂ ਤਸਵੀਰਾਂ ਇਹ ਦਿਖਾ ਰਹੀਆਂ ਨੇ ਕਿ ਪਾਣੀ ਜਿਹੜਾ ਹੈ ਉਹ ਸੁੱਕ ਚੁੱਕਿਆ ਹੈ, ਪਰ ਇੱਥੇ ਦੀਆਂ ਪਈਆਂ ਚੀਜ਼ਾਂ ਦੇਖ ਸਕਦੇ ਹੋ। ਇਸ ਨੂੰ ਅਸੀਂ ਗੰਦਗੀ ਨਹੀਂ ਕਵਾਂਗੇ, ਇਹ ਸਾਡੇ ਘਰ ਦਾ ਪੂਜਾ ਪਾਠ ਹੈ, ਪਰ ਇਸ ਨੂੰ ਸੁੱਟਣ ਦਾ ਤਰੀਕਾ ਸਾਨੂੰ ਇੰਜ ਲੱਗਦਾ ਹੈ ਕਿ ਅਸੀਂ ਪਾਣੀ ਦੇ ਵਿੱਚ ਸੁੱਟ ਦਿੱਤਾ ਤੇ ਉਹ ਜੀ ਵਿਸਰਜਨ ਹੋ ਗਿਆ, ਉਹ ਅੱਗੇ ਚਲਾ ਗਿਆ। ਪਰ ਆਹ ਵੇਖ ਲਓ, ਜਿਹੜੇ ਪਾਣੀ ਦੇ ਵਿੱਚ ਆਪਣੀਆਂ ਚੀਜ਼ਾਂ ਨੂੰ ਵਿਸਰਜਨ ਕਰਦੇ ਨੇ, ਉਸ ਤੋਂ ਬਾਅਦ ਆਹ ਹਾਲ ਹੁੰਦਾ ਹੈ। ਇੱਧਰ ਆਹ ਵੇਖ ਸਕਦੇ ਹੋ, ਇਹ ਤਸਵੀਰਾਂ ਵੇਖੋ, ਆ ਬਾਬਾ ਬਾਲਕ ਨਾਥ ਦੀਆਂ ਤਸਵੀਰਾਂ ਨੇ। ਆਹ ਤਸਵੀਰਾਂ ਵੇਖ ਲਓ, ਜਿਸ ਨੂੰ ਲੋਕਾਂ ਨੇ ਇਹ ਸੋਚ ਕੇ ਸੁੱਟਿਆ ਹੋਇਆ ਹੈ ਕਿ ਖਰੇ ਵਿਸਰਜਨ ਹੋ ਗਿਆ। ਇੱਧਰ ਬਾਬਾ ਬਾਲਕ ਨਾਥ ਦੀ ਤਸਵੀਰ ਪਈ ਹੈ, ਇੱਧਰ ਆਹ ਦੇਖ ਸਕਦੇ ਹੋ ਗਣੇਸ਼ ਭਗਵਾਨ ਦੀ ਤਸਵੀਰ ਪਈ ਹੈ। ਇਹ ਉਹ ਲੋਕਾਂ ਨੇ ਜਿਨ੍ਹਾਂ ਨੇ ਵਿਸਰਜਨ ਕੀਤਾ ਹੋਇਆ ਇਸ ਨੂੰ ਸਤਲੁਜ ਦੇ ਵਿੱਚ। ਇਹ ਦੇਖ ਸਕਦੇ ਹੋ ਗਣੇਸ਼ ਭਗਵਾਨ ਦੀ ਫੋਟੋ ਹੈ। ਇੱਧਰ ਮੈਂ ਕਹੂੰਗੀ ਅਮਨ ਦਿਖਾਓ, ਆ ਸ਼ੇਰਾਵਾਲੀ ਦੀ ਤਸਵੀਰ ਹੈ। ਇਸ ਨੂੰ ਅਸੀਂ ਸਾਰੇ ਜਾਣੇ ਜਿਸ ਭਗਵਾਨ ਤੋਂ ਮੁਰਾਦਾਂ ਮੰਗਦੇ ਹਾਂ, ਜਿਸ ਭਗਵਾਨ ਨੂੰ ਆਪਣੀ ਕਾਮਨਾ ਦੱਸਦੇ ਹਾਂ, ਜਿਸ ਭਗਵਾਨ ਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਘਰ 'ਚ ਬਰਕਤ ਲੈ ਕੇ ਆਈਂ, ਸੁੱਖ ਸ਼ਾਂਤੀ ਲੈ ਕੇ ਆਵੀਂ, ਸਾਡੇ ਘਰ ਦਾ ਜੋ ਹੈ ਉਹ ਗੁਜ਼ਾਰਾ ਵਧੀਆ ਹੋਵੇ, ਪਰ ਉਸੇ ਘਰ ਦੇ ਵਿੱਚੋਂ ਅਸੀਂ ਆਪਣੇ ਦੇਵੀ ਦੇਵਤਾਵਾਂ ਨੂੰ ਜੋ ਹੈ ਸੁੱਟ ਦਿੰਦੇ ਹਾਂ, ਉਹ ਵੀ ਇਸ ਤਰੀਕੇ ਦੇ ਨਾਲ। ਇਹ ਤਸਵੀਰਾਂ ਦੱਸਦੀਆਂ ਨੇ ਕਿ ਸਤਲੁਜ ਨਦੀ ਦਾ ਇਸ ਸਮੇਂ ਕੀ ਹਾਲ ਕੀਤਾ ਗਿਆ ਹੈ। ਇੱਥੇ ਹੀ ਜਿਸ ਥਾਂ ਤੇ ਦੇਖ ਸਕਦੇ ਹੋ ਦੇਵੀ ਦੇਵਤਾਵਾਂ ਦੀਆਂ ਫੋਟੋਆਂ ਨੇ, ਉਸ ਥਾਂ ਤੇ ਗੋਹਾ ਪਿਆ ਏ, ਉਸ ਥਾਂ ਤੇ ਗੋਹਾ ਸੁੱਟਿਆ ਹੋਇਆ ਏ। ਇਹ ਅਸੀਂ ਕੀ ਬੇਕਦਰੀ ਨਹੀਂ ਕਰ ਰਹੇ ਆਪਣੀ ਦੇਵੀ ਦੇਵਤਾਵਾਂ ਦੀ? ਅਸੀਂ ਕੀ ਆਪਣੇ ਦੇਵੀ ਦੇਵਤਾਵਾਂ ਦੇ ਨਾਲ ਸਹੀ ਕਰ ਰਹੇ ਹਾਂ? ਅਸੀਂ ਇੱਥੋਂ ਪੂਜਾ ਪਾਠ ਕਰਕੇ ਚਲੇ ਜਾਂਦੇ ਹਾਂ, ਅਸੀਂ ਇਹ ਨਹੀਂ ਦੇਖਦੇ ਕਿ ਜੋ ਅਸੀਂ ਛੱਡ ਕੇ ਜਾ ਰਹੇ ਹਾਂ ਕਿ ਸਾਡੇ ਦੇਵੀ ਦਾ ਦੇਵਤਾ ਇੱਥੇ ਕਿਵੇਂ ਰੁਲਣਗੇ। ਇਹ ਫੁੱਲਾਂ ਦੀ ਮਾਲਾ ਵੇਖ ਸਕਦੇ ਹੋ, ਇੱਥੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇੱਧਰ ਆ ਜੈ ਮਾਤਾ ਦੀ ਪਿਆ ਏ, ਇੱਧਰ ਆ ਵੇਖ ਸਕਦੇ ਹੋ ਸ਼ਿੰਗਾਰ ਦਾ ਸਮਾਨ ਪਿਆ ਹੈ ਜੋ ਅਸੀਂ ਮਾਤਾ ਨੂੰ ਚੜਾਉਂਦੇ ਆ। ਇਹ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਜੋ ਇਹ ਕਰ ਰਹੇ ਹਾਂ ਕੀ ਸਹੀ ਹੈ ਕਿ ਜੋ ਅਸੀਂ ਉਹ ਦੇਖੋ ਕੁਝ ਲੋਕ ਨੇ, ਅਮਨ, ਤਸਵੀਰਾਂ ਦਿਖਾਓ ਕਿ ਇਹ ਪੂਜਾ ਪਾਠ ਕਰਕੇ ਜਾ ਰਹੇ ਨੇ, ਹਨਾ। ਇਹ ਸਤਲੁਜ ਦਰਿਆ ਨੂੰ ਅਸੀਂ ਪੂਜਾ ਪਾਠ ਦੀ ਥਾਂ ਬਣਾਈ ਹੋਈ ਹੈ। ਹਾਲਾਂਕਿ ਇਹ ਸੱਚ ਹੈ ਕਿ ਅਸੀਂ ਜਿੱਥੋਂ ਕਹਿੰਦੇ ਆ ਕਿ ਕਣ ਕਣ 'ਚ ਰੱਬ ਵਸਦਾ ਹੈ, ਜਿੱਥੇ ਅਸੀਂ ਪੱਥਰ ਨੂੰ ਵੀ ਰੱਬ ਮੰਨ ਲਈਏ ਤੇ ਉੱਥੇ ਰੱਬ ਵਸਦਾ ਹੈ, ਪਰ ਅਸੀਂ ਆਪ ਤਾਂ ਉਸ ਰੱਬ ਦੀ, ਉਸ ਦੇਵੀ ਦੇਵਤਾ ਦੀ ਪੂਜਾ ਕਰਕੇ ਇੱਥੋਂ ਚਲੇ ਜਾਂਦੇ ਆ, ਪਰ ਬਾਅਦ ਦੇ ਵਿੱਚ ਇਹਨਾਂ ਦੇਵੀ ਦੇਵਤਾਵਾਂ ਦੇ ਨਾਲ ਕੀ ਹੁੰਦਾ ਹੈ? ਅਸੀਂ ਜੋ ਤਸਵੀਰਾਂ ਸੁੱਟ ਰਹੇ ਹਾਂ, ਅਸੀਂ ਜੋ ਆਪਣੇ ਘਰ ਦੇ ਦੇਵੀ ਦੇਵਤਾ ਨੂੰ ਅਸੀਂ ਇੱਥੇ ਸੁੱਟ ਰਹੇ ਹਾਂ, ਅਸੀਂ ਵਿਸਰਜਨ ਕਰ ਰਹੇ ਹਾਂ, ਕਿ ਸੱਚਮੁੱਚ ਇਸ ਨੂੰ ਵਿਸਰਜਨ ਦਾ ਨਾਮ ਦੇਣਾ ਚਾਹੀਦਾ ਹੈ? ਕਿ ਇਸ ਤਰੀਕੇ ਦੇ ਨਾਲ ਆਪਣੀ ਦੇਵੀ ਦੇਵਤਾਵਾਂ ਨੂੰ ਸੁੱਟਣਾ ਚਾਹੀਦਾ ਹੈ? ਕਮੈਂਟਾਂ ਦੇ ਵਿੱਚ ਜਵਾਬ ਜ਼ਰੂਰ ਦਿਓ।